ਲੱਖਾਂ ਲੋਕਾਂ ਦੇ ਜਾਅਲੀ ਵੀਜ਼ੇ ਲਗਵਾ ਕੇ ਕਰੋੜਾਂ ਰੁਪਏ ਕਮਾਉਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਇਸ ਗਰੋਹ ਦੇ ਮੈਂਬਰਾਂ ਨੇ ਕਈ ਦੇਸ਼ਾਂ ਦੇ ਜਾਅਲੀ ਵੀਜ਼ੇ ਤਿਆਰ ਕਰਕੇ ਲੋਕਾਂ ਪਾਸੋਂ ਕਰੋੜਾਂ ਰੁਪਏ ਇਕੱਠੇ ਕੀਤੇ ਨੇ। ਹੈਰਾਨੀਜਨਕ ਤੱਥ ਇਹ ਵੀ ਹਨ ਕਿ ਇਹਨਾਂ ਜਾਅਲੀ ਵੀਜ਼ਿਆਂ ਦੇ ਆਧਾਰ ਤੇ ਅਨੇਕਾਂ ਲੋਕ ਵਿਦੇਸ਼ਾਂ ਵੀ ਜਾ ਚੁੱਕੇ ਨੇ। ਦਿੱਲੀ ਪੁਲਿਸ ਦੀ ਆਈਜੀ ਊਸ਼ਾ ਰੰਗਰਾਣੀ ਨੇ ਇਸ ਸੰਬੰਧੀ ਦੱਸਿਆ ਕਿ ਦਿੱਲੀ ਦੇ ਤਿਲਕ ਨਗਰ ਦੇ ਵਿੱਚ ਫਰਜ਼ੀ ਵੀਜ਼ਿਆਂ ਦੇ ਸਟਿੱਕਰ ਬਣਾਉਣ ਵਾਲੀ ਇੱਕ ਪ੍ਰਿੰਟਿੰਗ ਪ੍ਰੈਸ ਲਗਾਈ ਹੋਈ ਹੈ ਔਰ ਇਸ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਜਾਅਲੀ ਵੀਜ਼ਿਆਂ ਦੇ ਸਟਿੱਕਰ ਤਿਆਰ ਕੀਤੇ ਜਾਂਦੇ ਸਨ। ਇਸ ਗਰੋਹ ਦੇ ਮੈਂਬਰਾਂ ਵੱਲੋਂ ਵੱਖ-ਵੱਖ ਦੇਸ਼ਾਂ ਦੇ ਵੀਜ਼ੇ ਲਗਵਾਉਣ ਦੇ ਨਾਮ ਤੇ ਲੱਖਾਂ ਰੁਪਏ ਜਿਹੜੇ ਹੈ ਲੋਕਾਂ ਕੋਲੋਂ ਲਏ ਜਾਂਦੇ ਸਨ। ਜਿਸ ਵਿਅਕਤੀ ਤੋਂ ਲੱਖਾਂ ਰੁਪਏ ਲਏ ਜਾਂਦੇ ਸਨ, ਉਸ ਦੇ ਪਾਸਪੋਰਟ ਉੱਪਰ ਜਾਅਲੀ ਵੀਜ਼ੇ ਦਾ ਸਟਿੱਕਰ ਲਗਾ ਕੇ ਦਿੱਤਾ ਜਾਂਦਾ ਸੀ। ਇਸ ਗਰੋਹ ਵੱਲੋਂ ਇੰਨੀ ਹੁਸ਼ਿਆਰੀ ਦੇ ਨਾਲ ਵੀਜ਼ੇ ਦੇ ਸਟਿੱਕਰ ਤਿਆਰ ਕੀਤੇ ਜਾਂਦੇ ਸਨ ਕਿ ਜਾਅਲੀ ਵੀਜ਼ੇ ਤੇ ਵੀ ਅਨੇਕਾਂ ਵਿਅਕਤੀ ਵਿਦੇਸ਼ ਨੂੰ ਜਾ ਚੁੱਕੇ ਨੇ। ਜਾਅਲੀ ਵੀਜ਼ਿਆਂ ਦੇ ਆਧਾਰ ਤੇ ਹੀ ਇਮੀਗ੍ਰੇਸ਼ਨ ਹੋ ਜਾਂਦੀ ਸੀ। ਦਿੱਲੀ ਪੁਲਿਸ ਦੇ ਮੁਤਾਬਕ ਇਹ ਧੰਦਾ ਪਿਛਲੇ 5 ਸਾਲ ਤੋਂ ਚਲਾਇਆ ਜਾ ਰਿਹਾ ਸੀ। ਹੁਣ ਤੱਕ ਇਸ ਗਰੋਹ ਨੇ ਲੋਕਾਂ ਤੋਂ 3 ਕਰੋੜ ਰੁਪਏ ਤੋਂ ਵੀ ਵੱਧ ਦੀ ਜਿਹੜੀ ਰਕਮ ਹੈ, ਉਹ ਇਕੱਠੀ ਇਹਨਾਂ ਵੱਲੋਂ ਕੀਤੀ ਜਾ ਚੁੱਕੀ ਹੈ। ਆਈਜੀ ਊਸ਼ਾ ਰੰਗਰਾਣੀ ਨੇ ਦੱਸਿਆ ਕਿ ਕੁਰੂਕਸ਼ੇਤਰ ਦੇ ਵਾਸੀ ਸੰਦੀਪ ਨਾਮ ਦੇ ਵਿਅਕਤੀ ਨੇ ਇਸ ਗਰੋਹ ਪਾਸੋਂ ਸ਼ੰਗਨ ਵੀਜ਼ਾ ਲਗਵਾਇਆ ਸੀ। ਜਦੋਂ ਉਸਨੇ ਇਸ ਵੀਜ਼ੇ ਦੇ ਆਧਾਰ ਤੇ ਇਟਲੀ ਜਾਣ ਦਾ ਪਹਿਲਾ ਪਲਾਨ ਬਣਾਇਆ ਤਾਂ ਏਅਰਪੋਰਟ ਤੇ ਪਹੁੰਚਿਆ ਤਾਂ ਇਮੀਗ੍ਰੇਸ਼ਨ ਅਧਿਕਾਰੀ ਨੇ ਫੜ ਲਿਆ। ਜਦੋਂ ਇਮੀਗ੍ਰੇਸ਼ਨ ਅਧਿਕਾਰੀ ਨੇ ਦੱਸਿਆ ਕਿ ਇਹ ਵੀਜ਼ਾ ਤਾਂ ਜਾਅਲੀ ਹੈ, ਤਾਂ ਸੰਦੀਪ ਇੱਕਦਮ ਹੈਰਾਨ ਪਰੇਸ਼ਾਨ ਹੋ ਗਿਆ ਅਤੇ ਉਸਨੇ 10 ਲੱਖ ਰੁਪਏ ਦੇ ਕੇ ਵੀਜ਼ਾ ਲਗਵਾਇਆ ਸੀ। ਜਦੋਂ ਸੰਦੀਪ ਨੂੰ ਏਅਰਪੋਰਟ ਤੋਂ ਹੀ ਗ੍ਰਿਫਤਾਰ ਕੀਤਾ ਤਾਂ ਪੁਲਿਸ ਦੇ ਉਸ ਨੂੰ ਹਵਾਲੇ ਕਰ ਦਿੱਤਾ ਗਿਆ, ਤਾਂ ਸੰਦੀਪ ਨੇ ਦੱਸਿਆ ਕਿ ਉਸਨੇ ਆਸਿਫ ਨਾਮ ਦੇ ਵਿਅਕਤੀ ਪਾਸੋਂ ਵੀਜ਼ਾ ਲਗਵਾਇਆ ਸੀ। ਪੁਲਿਸ ਨੇ ਆਸਿਫ ਸਮੇਤ 7 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਇਸ ਗਰੋਹ ਦਾ ਪਰਦਾ ਫਾਸ਼ ਕੀਤਾ।